ਦੇਖੋ ਵਿਚਾਰੀ ਇਹ ਭੈਣ ਆਪਣੀ ਸਾਰੀ ਗੁੱਲਕ ਜੋੜ ਕੇ ਆਪਣੇ ਪੇਰੈਂਟਸ ਨਾਲ ਲੈ ਕੇ ਆਈ ਹੈ। ਤੁਸੀਂ ਵੀਡੀਓ ਦੇਖਦੇ ਹੋ ਸਾਡੀਆਂ?
ਹਾਂਜੀ।
ਕਿੰਨੇ ਦੇਖਣ ਲਾਇਆ ਵੀਡੀਓ?
ਮੰਮ ਪਾਪਾ ਨੇ।
ਦੇਖੋ, ਹਰ ਮਾਂ ਚਾਹੁੰਦੀ ਹੈ ਕਿ ਮੇਰਾ ਪੁੱਤ, ਮੇਰੀ ਧੀ ਮੈਨੂੰ ਪਿਆਰ ਕਰੇ, ਪਰ ਉਹਦੇ ਲਈ ਮਾਂ ਕਰ ਕੀ ਰਹੀ ਹੈ? ਵੈਸੇ ਤਾਂ ਸਾਡੇ ਵਰਗੇ ਵੱਡਿਆਂ ਨੂੰ ਸ਼ਰਮ ਆ ਜਾਏਗੀ ਵੀਡੀਓ ਦੇਖ ਕੇ। ਛੋਟੀ ਜਿਹੀ ਬੱਚੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਈ ਆਪਣੀ ਪੂਰੇ ਪਰਿਵਾਰ ਦੇ ਨਾਲ, ਤੇ ਆਹ ਜਿਹੜਾ ਬੱਚਾ ਹੈ, ਇਹਦੀ ਬਾਂਹ ਟੁੱਟੇ ਨੂੰ ਦੋ ਸਾਲ ਹੋ ਚੁੱਕੇ ਨੇ। ਬਾਈ ਜੀ, ਬਾਂਹ ਟੁੱਟੇ ਨੂੰ ਦੋ ਸਾਲ ਹੋ ਚੁੱਕੇ ਨੇ, ਪੈਸੇ ਨਾ ਹੋਣ ਕਰਕੇ ਆਪਰੇਸ਼ਨ ਨਹੀਂ ਕਰਾਇਆ ਮਾਂ ਦੀ ਪੁੱਤ ਨੇ ਇਹਦੇ ਨੇ। ਇਹ ਮੈਂ ਤਾਂ ਤੁਹਾਨੂੰ ਵੀਡੀਓ ਦਿਖਾਣਾ ਕਿ ਜਿਹੜੇ ਬੱਚੇ ਬੋਰਨ ਵਿਦ ਸਿਲਵਰ ਸਪੂਨ ਨੇ ਨਾ, ਐਦਾਂ ਦੇ ਬੱਚੇ ਬਹੁਤ ਨੇ ਦੁਨੀਆ ਦੇ, ਜਿਨ੍ਹਾਂ ਦੇ ਮਾਪੇ ਨੂੰ ਸਭ ਕੁਝ ਸਹੂਲਤ ਮਿਲੀ ਹੋਈ ਆਪਣੇ ਬੱਚਿਆਂ ਨੂੰ ਦੇਣ ਲਈ, ਜਾਂ ਅਸੀਂ ਚਾਂਦੀ ਦੇ ਚਮਚਾ ਨਾਲ ਜੰਮੇ ਹੋਏ ਹਾਂ। ਸਾਡੇ ਵਰਗਿਆਂ ਨੂੰ ਕੀ ਪਤਾ, ਅਸੀਂ ਤਾਂ ਕਾਫੀ ਦੇ ਕੱਪ ਪੀਂਦੇ ਸਟਾਰਬਕਸ ਤੇ ਬਹਿ ਕੇ, ਫਿਰ ਉਹ ਭਾਵੇਂ ਚਾਰ ਸੌ ਪਚਾਨਵੇਂ ਦਾ ਹੋਵੇ, ਪੰਜ ਸੌ ਪਚਾਨਵੇਂ ਦਾ ਹੋਵੇ, ਕੋਈ ਫਰਕ ਨਹੀਂ ਪੈਂਦਾ। ਪਰ ਬਾਈ ਜੀ, ਦੋ ਸਾਲ ਤੋਂ ਇਹ ਇਹ ਬੱਚੇ ਦੀ ਜਿਹੜੀ ਬਾਂਹ ਹੈ ਨਾ, ਕੀ ਨਾਮ ਪੁੱਤ ਤੇਰਾ?
ਜੀ ਰਾਜਦੀਪ।
ਰਾਜਦੀਪ। ਰਾਜਦੀਪ ਮੁੰਡੇ ਦਾ ਨਾਮ ਹੈ। ਬਾਂਹ ਨਹੀਂ ਸਿੱਧੀ ਹੋ ਪਾ ਰਹੀ। ਕਿੰਨੇ ਸਾਲ ਹੋ ਗਏ ਦੀ ਬਾਂਹ ਟੁੱਟੀ ਨੂੰ?
ਦੋ ਸਾਲ ਹੋ ਗਏ।
ਦੋ ਸਾਲ। ਇਲਾਜ ਕਿਉਂ ਨਹੀਂ ਕਰਾਇਆ?
ਇਲਾਜ ਕਰਵਾਇਆ ਗਿਆ ਸੀ ਸਰ, ਜਿੰਨੇ ਕੁ ਪੈਸੇ ਹੁੰਦੇ ਸੀ ਕਰਾ ਲੈਂਦੇ ਸੀ ਇਲਾਜ ਵਾਲੇ।
ਡਾਕਟਰ ਕੀ ਕਹਿੰਦਾ ਸੀ?
ਡਾਕਟਰ ਨੇ ਆਪਰੇਸ਼ਨ ਦਾ ਕਿਹਾ।
ਕਦੋਂ ਕਿਹਾ ਸੀ?
ਆਵੇ ਹੁਣ ਜਿਹੜਾ ਅਕਸਰਾ ਕਰਾ ਕੇ ਲਿਆਂਦੇ ਤੋਂ ਪੰਦਰਾਂ ਦਿਨ ਪਹਿਲਾਂ।
ਤੇ ਤੁਸੀਂ ਆਪਰੇਸ਼ਨ ਕਿਉਂ ਨਹੀਂ ਕਰਾਇਆ?
ਆਪਰੇਸ਼ਨ ਦਾ ਸਰ ਪੈਸਿਆਂ ਦਾ ਕਰਕੇ ਨਹੀਂ ਕਰਾਇਆ।
ਪੈਸੇ ਨਾ ਹੋਣ ਕਰਕੇ ਆਪਰੇਸ਼ਨ ਨਹੀਂ ਕਰਾ ਪਾਏ। ਅਸੀਂ ਕਾਹਦੇ ਸੂਰਮੇ ਬਣਦੇ ਆ ਪੰਜਾਬ ਦੇ? ਲੋਕ ਕਹਿੰਦੇ ਨੇ ਨਾ ਪੰਜਾਬ ਬਚਾ ਲਓ, ਉਹ ਕੱਲੀ ਪੋਸਟਾਂ ਪੈਣ ਲਈ ਪੰਜਾਬ ਬਚ ਰਿਹਾ ਕਿ ਲੋਕਾਂ ਕੋਲੋਂ ਸਿੰਪਥੀ ਲੈ ਲਈਏ, ਲਾਈਕ ਲੈ ਲਈਏ, ਕਮੈਂਟ ਲੈ ਲਈਏ। ਅਸਲ ਪੰਜਾਬ ਦੇ ਤਾਂ ਗਰਾਊਂਡ ਤੇ ਇਹ ਹਾਲ ਨੇ। ਆ ਛੋਟੀ ਜੀ ਪਿਆਰੀ ਜੀ ਬੱਚੀ ਆਪਣੀ ਪੂਰੀ ਗੁੱਲਕ ਜੋੜ ਕੇ ਲਿਆਈ ਹੈ। ਬੇਟਾ ਖੋਲੋ। ਕੀ ਨਾਮ ਤੁਹਾਡਾ? ਤੁਸੀਂ ਇਹ ਸਾਰੇ ਪੈਸੇ ਦੇਣੇ ਇਹਨਾਂ ਨੂੰ?
ਨਵਰੋਜ਼ਦੀਪ ਕੌਰ। ਹਾਂਜੀ।
ਕਿਉਂ?
ਕਿਉਂਕਿ ਮੈਂ ਆਪਣਾ ਬਰਥਡੇ ਨਹੀਂ ਮਨਾਉਣਾ ਚਾਹੁੰਦੀ, ਮੈਂ ਲੋੜ ਬੰਦਿਆਂ ਦੀ ਮੈਂ ਨਹੀਂ, ਕੱਲ੍ਹ।
ਅੱਜ ਤੁਹਾਡਾ ਬਰਥਡੇ ਹੈ? ਵਾਹ ਜੀ ਵਾਹ। ਕੱਲ ਕੱਲ ਬਰਥਡੇ ਹੈ। ਹੈਪੀ ਬਰਥਡੇ ਬੇਟਾ। ਤੁਸੀਂ ਇੰਨੇ ਵੱਡੇ ਪੈਸਿਆਂ ਦੀ ਡਰੈਸ ਲੈ ਲਿਓ, ਆਪਣੇ ਕੱਪੜੇ ਲੈ ਲਿਓ, ਤੁਸੀਂ ਇਹਨਾਂ ਨੂੰ ਦੇ ਕੇ ਕੀ ਮਿਲੂਗਾ? ਇਹ ਦੇਖੋ, ਇਹ ਬਈਆਂ ਦੀ ਇਹ ਬਈਆਂ ਦੀ ਬਾਂਹ ਫ੍ਰੈਕਚਰ ਹੈ, ਸੱਟ ਲੱਗੀ ਹੋਈ ਇਹਨਾਂ ਦੇ, ਤੇ ਇਹਨਾਂ ਕੋਲ ਆਪਣਾ ਟ੍ਰੀਟਮੈਂਟ ਕਰਾਉਣ ਵਾਸਤੇ ਪੈਸੇ ਹੈ ਨਹੀਂ। ਤੁਸੀਂ ਆਪਣੇ ਪੈਸੇ ਇਹਨਾਂ ਨੂੰ ਦੇਣਾ ਚਾਹੁੰਦੇ ਹੋ, ਫਿਰ ਇਹਨਾਂ ਦਾ ਇਲਾਜ ਹੋ ਜਾਏਗਾ। ਇਹਨਾਂ 'ਚ ਇਹਨਾਂ ਨੂੰ ਦੇ ਦਿਓ, ਸਾਰੇ ਪੈਸੇ ਇਹਨਾਂ ਨੂੰ ਦੇ ਦਿਓ, ਇਹ 'ਚ ਪਾ ਦਿਓ। ਦੇਖੋ ਵਿਚਾਰੀ ਇਹ ਭੈਣ ਆਪਣੀ ਸਾਰੀ ਗੁੱਲਕ ਜੋੜ ਕੇ ਆਪਣੇ ਪੇਰੈਂਟਸ ਨਾਲ ਲੈ ਕੇ ਆਈ ਹੈ। ਧਿਆਨ ਨਾਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ 'ਚ ਦੇ ਦੇ, ਚੱਕ ਕੇ ਦੇ ਦੇ। ਦੇਖੋ ਕਿੰਨੀ ਕੁ ਮਤਲਬ ਇੱਕ ਪਿਆਰੀ ਤਸਵੀਰ ਵੀ ਹੈ, ਪਰ ਇਨਸਾਨੀਅਤ ਦੇ ਨਾਤੇ ਮੈਂ ਤੁਹਾਨੂੰ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਆਪਾਂ ਇਕੱਲੀ ਵੀਡੀਓ ਬਹਿ ਕੇ ਘਰੇ ਬਸ ਮਨੋਰੰਜਨ ਦੇ ਲਈ ਦੇਖਣੀ ਆ? ਆ ਛੋਟੀ ਜਿਹੀ ਬੱਚੀ, ਕਿੰਨੇ ਸਾਲ ਦੇ ਹੋ ਗਏ ਬੇਟਾ ਤੁਸੀਂ ਅੱਜ?
ਸੈਵਨ ਸੇ।
ਦੇਖੋ, ਸੱਤ ਸਾਲ ਦੀ ਹੋ ਗਈ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਤੁਸੀਂ ਵੀਡੀਓ ਦੇਖਦੇ ਹੋ ਸਾਡੀਆਂ?
ਹਾਂਜੀ।
ਕਿੰਨੇ ਦੇਖਣ ਲਾਇਆ ਵੀਡੀਓ?
ਮੰਮ ਪਾਪਾ ਨੇ।
ਦੇਖੋ, ਆਪਣੇ ਬੱਚਿਆਂ ਨੂੰ ਅਸਲ ਜਿਹੜੀ ਇੱਕ ਪਰਵਰਿਸ਼ ਦੇਣੀ ਹੈ ਨਾ, ਅਸਲ ਜੇ ਆਪਣੇ ਬੱਚਿਆਂ ਲਈ ਕੋਈ ਤੁਸੀਂ ਜਾਇਦਾਦ ਛੱਡ ਕੇ ਜਾਣਾ ਚਾਹੁੰਦੇ ਹੋ, ਆਹ ਜਾਇਦਾਦ ਛੱਡੋ ਕਿ ਆਪਣੇ ਬੱਚਿਆਂ ਨੂੰ ਚੀਜ਼ਾਂ ਦਿਖਾਓ, ਪਤਾ ਲੱਗੇ ਉਹਨਾਂ ਨੂੰ ਕਿ ਸਾਡੇ ਮਾਪੇ ਕਿਉਂ ਸਪੈਸ਼ਲ ਨੇ। ਹਰ ਮਾਂ ਚਾਹੁੰਦੀ ਹੈ ਕਿ ਮੇਰਾ ਪੁੱਤ, ਮੇਰੀ ਧੀ ਮੈਨੂੰ ਪਿਆਰ ਕਰੇ, ਪਰ ਉਹਦੇ ਲਈ ਮਾਂ ਕਰ ਕੀ ਰਹੀ ਹੈ? ਕੱਲੀਆਂ ਰੋਟੀਆਂ ਪਕਾਉਣ ਨਾਲ, ਚੂਰੀਆਂ ਮੂੰਹ 'ਚ ਪਾਉਣ ਨਾਲ ਤੁਹਾਡੀ ਔਲਾਦ ਨੇ ਤੁਹਾਡੇ ਨਹੀਂ ਹੋਣਾ। ਇੱਥੇ ਸਾਡੇ ਕੋਲ ਬੜੇ ਲੋਕ ਨੇ ਜਿਨ੍ਹਾਂ ਦੇ ਮਾਂ ਪੁੱਤ ਮਾਂ ਜਿਨ੍ਹਾਂ ਦੇ ਮਾਵਾਂ ਇੱਦਾਂ ਦੀਆਂ ਨੇ ਜਿਨ੍ਹਾਂ ਦੇ ਜਵਾਕ ਪੁੱਛਦੇ ਹੀ ਨਹੀਂ।
ਇਹ ਮਾਂ ਆਪਣੇ ਬੱਚੇ ਨੂੰ ਸਿਰਫ ਇੱਕੋ ਪਰਵਰਿਸ਼ ਦੇ ਸਕਦੀ ਹੈ ਕਿ ਕਿਸੇ ਦੀ ਮਦਦ ਕਰੇ। ਹਾਲਾਂਕਿ ਇਹਨਾਂ ਦੇ ਆਪਰੇਸ਼ਨ ਤੇ ਚਾਲੀ ਪੰਜਾਹ ਹਜ਼ਾਰ ਦਾ ਖਰਚਾ ਹੈ ਤੇ ਆ ਬੱਚੀ ਦੀ ਮਦਦ ਨਾਲ ਚਲੋ ਸ਼ੁਰੂਆਤ ਤਾਂ ਹੋਈ, ਹੋਰ ਵੀ ਹੈਲਪ ਹੋਏਗੀ। ਬੈਠੋ ਤੁਸੀਂ, ਇਹਨਾਂ ਲਈ ਅਰਦਾਸ ਕਰਿਓ, ਇਹ ਤੁਹਾਡੇ ਅਸੀਂ ਹੋਰ ਪੈਸੇ ਇਕੱਠੇ ਕਰਾਣੇ। ਬੈਠੋ। ਬੜੇ ਮਰੀਜ਼ ਨੇ, ਦੇਖੋ ਆ ਮਾਤਾ ਜੀ ਬੈਠੇ ਨੇ, ਇਹਨਾਂ ਦੇ ਹਸਬੈਂਡ ਦਾ ਇਲਾਜ ਹੋਣਾ, ਇਲਾਜ ਕਰਾਉਣ ਜੋਗੇ ਪੈਸੇ ਨਹੀਂ ਹੈਗੇ। ਬੜੇ ਮਰੀਜ਼ ਨੇ ਜਿਹੜੇ ਆਪਣੀਆਂ ਆਪਣੀਆਂ ਪ੍ਰੋਬਲਮਸ ਲੈ ਕੇ ਇੱਥੇ ਆਏ ਹੋਏ ਨੇ ਔਰ ਅਸੀਂ ਇੱਥੇ ਰੋਜ਼ ਬੈਠਦੇ ਹਾਂ। ਬੜਾ ਧੰਨਵਾਦ ਜੀ, ਤੁਸੀਂ ਆਪਣੇ ਬੱਚਿਆਂ ਨੂੰ ਐਸੇ ਸੰਸਕਾਰ ਦੇ ਰਹੇ ਹੋ। ਕਿਹਨੇ ਸ਼ੁਰੂ ਕੀਤਾ ਸੀ ਇਹਨੂੰ ਵੀਡੀਓ ਦਿਖਾਣਾ? ਤੁਸੀਂ? ਅੱਛਾ, ਮੰਮਾ ਨੇ। ਬੜਾ ਧੰਨਵਾਦ ਭੈਣੇ, ਤੁਸੀਂ ਆਪਣੇ ਬੱਚਿਆਂ ਨੂੰ ਇੱਦਾਂ ਦੀ ਪਰਵਰਿਸ਼ ਦੇ ਰਹੇ ਹੋ। Thank you. Hello hello, thank you ਪੁੱਤਰ, ਤੁਸੀਂ ਆਏ। ਹੈਪੀ ਬਰਥਡੇ ਵੰਸ ਅਗੇਨ। ਪਰਮਾਤਮਾ ਤੁਹਾਨੂੰ ਬਹੁਤ ਖੁਸ਼ੀਆਂ ਦੇਣ ਤੇ ਤੁਸੀਂ ਐਂ ਹੀ ਸੇਵਾ ਕਰਦੇ ਰਹੋ। ਬੇਟਾ, ਟਰੋਫੀ ਲੈ ਕੇ ਆਓ ਆਪਣੀ, ਸਾਡੇ ਕੋਲ ਇੱਕ ਤੁਹਾਡੇ ਲਈ ਟਰੋਫੀ ਹੈ।
ਮਿੰਟੂ ਵੀਰ ਕੋ ਵੀ ਗਈ ਸੀ, ਉੱਥੇ ਵੀ ਦੇਖੀ ਆ।
ਵਾਹ ਜੀ ਵਾਹ ਜੀ ਵਾਹ ਜੀ ਵਾਹ। ਆ ਜਾ। ਕਿਹੜੀ ਕਲਾਸ ਚੋਂ ਸੀ?
ਕਿਉਂਕਿ ਫਸਟ 'ਚ ਜਾਣਾ ਹੈ।
ਫਸਟ 'ਚ ਜਾਣਾ ਹੁਣ। ਬੜਾ ਅੱਛਾ ਕੰਮ ਕੀਤਾ ਤੁਸੀਂ ਅੱਜ ਮਿੱਤਰ, ਕਿਸੇ ਦੀ ਮਦਦ ਕਰਨੀ, ਕਿਸੇ ਦੀ ਹੈਲਪ ਕਰਨੀ, ਇਹ ਬੜੇ ਪੁੰਨ ਦਾ ਕੰਮ ਹੈ। ਆ ਤੁਹਾਨੂੰ ਅੱਜ ਅਵਾਰਡ ਮਿਲ ਰਿਹਾ ਇਸ ਚੱਕਰ ਕਰਕੇ, ਠੀਕ ਹੈ? ਇੱਧਰ ਆ ਜਾਓ। ਆ ਬੱਚਿਆਂ ਲਈ ਸਾਨੂੰ ਟਰੋਫੀਜ਼ ਵੀ ਇੱਕ ਡੋਨਰ ਦੇ ਕੇ ਗਏ ਨੇ ਕਿ ਬੱਚਿਆਂ ਨੂੰ ਸਨਮਾਨਿਤ ਕਰਿਆ ਕਰੋ, ਔਰ ਇਹ ਜਿਹੜੀ ਚੀਜ਼ ਹੈ ਜ਼ਰੂਰ ਹੋਣੀ ਚਾਹੀਦੀ ਹੈ। Thank you, thank you so much, ਧੰਨਵਾਦ। Thank you ਪੁੱਤਰ, thank you ਭਾਜੀ, thank you, thank you, thank you. ਹਾਂਜੀ,
ਕਿ ਕਿਸੇ ਜ਼ਰੂਰਤਮੰਦ ਨੂੰ ਆਪਣੀ ਕੰਸਟਰਕਸ਼ਨ ਵੰਡਣੀ, ਠੀਕ ਹੈ।
ਠੀਕ ਹੈ ਜੀ।
ਜ਼ਰੂਰਤ।